ਡੋਨਾਲਡ ਟਰੰਪ ਦੇ ਵੱਲੋਂ ਸਹੁੰ ਚੁੱਕਦੇ ਸਾਰ ਹੀ ਕਈ ਵੱਡੇ ਫੈਸਲੇ ਕੀਤੇ ਗਏ ਨੇ। ਜੀ ਹਾਂ, ਦੱਸ ਦਈਏ ਕਿ ਜਿਨ੍ਹਾਂ ਦੇ ਗਲੋਬਲੀ ਅਸਰ ਬਹੁਤ ਵੱਡੇ ਪੈਣ ਵਾਲੇ ਔਰ ਜੀਓਪੋਲਿਟਿਕਸ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਜਾਏਗੀ ਡੋਨਾਲਡ ਟਰੰਪ ਦੇ ਇਹਨਾਂ ਫੈਸਲਿਆਂ ਦੇ ਨਾਲ। ਸਭ ਤੋਂ ਪਹਿਲਾ ਫੈਸਲਾ ਥਰਡ ਜੈਂਡਰ ਨੂੰ ਖਤਮ ਕਰਨ ਦਾ ਐਲਾਨ ਕੀਤਾ। ਡੋਨਾਲਡ ਟਰੰਪ ਨੇ ਪਹਿਲਾਂ ਹੀ ਕਿਹਾ ਸੀ, ਵੋਟਾਂ ਦੀ ਕੰਪੇਨ ਜਦੋਂ ਕਰ ਰਹੇ ਸੀ ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਜੈਂਡਰ ਦੋ ਹੀ ਹੁੰਦੇ ਆ, ਟਰਾਂਸਜੈਂਡਰ ਨੂੰ ਜਿਹੜਾ ਖਤਮ ਕਰ ਦਿੱਤਾ ਜਾਏਗਾ। ਔਰ ਉਹਨਾਂ ਦੀ ਜੇ ਗੱਲ ਕਰੀਏ, ਜਿੱਥੇ ਜਿੱਥੇ ਅਹੁਦਿਆਂ ਤੇ ਉਹ ਤੈਨਾਤ ਸੀ ਤਾਂ ਉਹਨਾਂ ਦੇ ਜਿਹੜੀ ਤੈਨਾਤੀ ਹੈ ਉਹਨਾਂ ਨੂੰ ਵੀ ਉਹਨਾਂ ਡੋਨਾਲਡ ਟਰੰਪ ਨੇ ਬਿਲਕੁਲ ਖਤਮ ਕਰ ਦਿੱਤਾ ਕਿ ਕੋਈ ਚਾਹੇ, ਕਿਉਂਕਿ ਪਹਿਲਾਂ ਰਾਜਨੀਤੀ ਦੇ ਵਿੱਚ ਵੀ ਟਰਾਂਸਜੈਂਡਰ ਵੱਡੀ ਗਿਣਤੀ ਦੇ ਵਿੱਚ ਸੀ, ਵੱਡੇ ਵੱਡੇ ਅਹੁਦਿਆਂ ਦੇ ਉੱਪਰ ਸੀ, ਪਰ ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਨੇ ਪਹਿਲਾਂ ਕਹਿਤਾ ਸੀ ਕਿ ਟਰਾਂਸਜੈਂਡਰ ਨੂੰ ਜਿਹੜਾ ਸਮਝਣਾ ਪਏਗਾ ਕਿ ਜੈਂਡਰ ਸਿਰਫ ਦੋ ਹੀ ਹੁੰਦੇ ਆ। ਤਾਂ ਦੱਸ ਦਈਏ ਕਿ ਅਜਿਹੀਆਂ ਗੱਲਾਂ ਡੋਨਾਲਡ ਟਰੰਪ ਨੇ ਕਹੀਆਂ ਔਰ ਉਸ ਤੋਂ ਬਾਅਦ ਡੋਨਾਲਡ ਟਰੰਪ ਨੇ ਜਿਹੜੇ ਵੱਡੇ ਫੈਸਲੇ, ਗਲਫ ਆਫ Mexico ਦਾ ਨਾਮ ਬਦਲ ਕੇ ਰੱਖ ਦਿੱਤਾ ਗਿਆ ਗਲਫ ਆਫ ਅਮਰੀਕਾ, ਤੇ ਉਸ ਤੋਂ ਬਾਅਦ ਇਹ ਵੀ ਗੱਲ ਕਹੀ ਗਈ ਕਿ ਪਨਾਮਾ ਨਹਿਰ, ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਸ਼ਾਰਟੈਸਟ ਰੂਟ ਜਿਸ ਨੂੰ ਕਿਹਾ ਜਾਂਦਾ, ਦੋ ਮਹਾਸਾਗਰਾਂ ਨੂੰ ਮਿਲਾਉਂਦੀ ਹੈ ਪਨਾਮਾ ਨਹਿਰ। ਪਨਾਮਾ ਨਹਿਰ ਬਹੁਤ ਜ਼ਿਆਦਾ ਜ਼ਰੂਰੀ ਅਮਰੀਕਾ ਦੇ ਲਈ ਤਾਂ ਕਿਉਂਕਿ ਜਦੋਂ ਅਮਰੀਕਾ ਸਾਊਥ ਅਮਰੀਕਾ ਹੋਏ ਚਾਹੇ ਈਸਟ ਅਮਰੀਕਾ ਹੋਏ ਤਾਂ ਇਹਨਾਂ ਦੋਨਾਂ ਨੂੰ ਜੋੜਨ ਦਾ ਕੰਮ ਆਪਸ ਦੇ ਵਿੱਚ ਕਰਦੀ ਹੈ ਪਨਾਮਾ ਨਹਿਰ, ਤੇ ਨਾਲ ਹੀ ਸਿਕਿਉਰਿਟੀ ਪਰਪਸ ਤੋਂ ਵੀ ਸਭ ਤੋਂ ਬਿਹਤਰੀਨ ਹੈ ਔਰ ਨੈਚੁਰਲ ਰਿਸੋਰਸਸ ਨੂੰ ਲੈ ਕੇ ਵੀ ਪਨਾਮਾ ਨਹਿਰ ਹਮੇਸ਼ਾ ਚਰਚਾ ਦੇ ਵਿੱਚ ਰਹੀ ਹੈ। ਤਾਂ ਦੱਸ ਦਈਏ ਕਿ ਨਸ਼ੇ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਕਹੀ ਗਈ ਹੈ, Mexico ਜੋ ਕਿ ਡਰੱਗ ਪੈਡਲਰਸ ਦਾ ਇੱਕ ਮੇਨ ਘਰ ਮੰਨਿਆ ਜਾਂਦਾ ਹੈ, Mexico ਜਿੱਥੇ ਕਿਹਾ ਜਾਂਦਾ ਪਾਬਲੋ ਐਸਕੋਬਾਰ ਤੋਂ ਲਾ ਕੇ ਲਾ ਲਓ ਤੁਸੀਂ ਜਿੰਨੇ ਮਰਜ਼ੀ ਨਸ਼ਾ ਤਸਕਰ ਹੋਏ, ਜਿਨ੍ਹਾਂ ਨੇ Mexico ਦਾ ਨਾਂ ਇਸ ਪ੍ਰਕਾਰ ਲਿਆਂਦਾ ਕਿ ਉਹ ਬਦਨਾਮ ਹੋ ਜਾਏ, ਕਿਉਂਕਿ ਜਿਸ ਹਿਸਾਬ ਦੇ ਨਾਲ ਨਸ਼ੇ ਦਾ ਨਸ਼ੇ ਤਸਕਰ ਜਿਹੜੇ ਆ ਉੱਥੇ ਰਹਿੰਦੇ ਆ, ਚਾਹੇ ਉਹ ਦੱਸ ਦਈਏ ਕਿ ਹੁਣ ਇਹਨਾਂ ਸੰਗਠਨਾਂ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ। ਜਿਵੇਂ ਸਾਡੇ ਭਾਰਤ ਦੇ ਵਿੱਚ ਕਈ ਗੈਂਗਸਟਰਾਂ ਨੂੰ ਅੱਤਵਾਦੀ ਐਲਾਨਿਆ ਜਾਂਦਾ ਹੈ, ਪਰ ਸਾਡੇ ਭਾਰਤ ਦੇ ਵਿੱਚ ਵੀ ਅਜਿਹੀ ਗੱਲ ਹੋਣੀ ਚਾਹੀਦੀ ਹੈ ਕਿ ਨਸ਼ਾ ਤਸਕਰਾਂ ਨੂੰ ਵੀ ਅੱਤਵਾਦੀ ਐਲਾਨਣਾ ਚਾਹੀਦਾ, ਕਿਉਂਕਿ ਜਿਸ ਹਿਸਾਬ ਦੇ ਨਾਲ ਨਸ਼ਾ ਖਤਮ ਕਰ ਦਿੰਦਾ ਜਨਰੇਸ਼ਨ ਦਰ ਜਨਰੇਸ਼ਨ। ਤਾਂ ਦੱਸ ਦਈਏ ਕਿ ਹੁਣ ਡੋਨਾਲਡ ਟਰੰਪ ਨੇ ਪ੍ਰੈਸ ਦੇ ਉੱਪਰ ਸੈਂਸਰਸ਼ਿਪ ਨੂੰ ਖਤਮ ਕਰ ਦਿੱਤਾ, ਇਹ ਵੀ ਇੱਕ ਬਹੁਤ ਵੱਡੀ ਰਾਹਤ ਵਾਲੀ ਖਬਰ ਆ। ਪਰ ਦੇਖਣਾ ਹੋਊਗਾ ਕਿ ਇਹ ਕਿੰਨਾ ਕੁ ਕਾਰਗਰ ਸਾਬਤ ਹੁੰਦੀ ਹੈ ਪ੍ਰੈਸ ਵਾਲੀ ਗੱਲ, ਕਿਉਂਕਿ ਬਹੁਤ ਸਾਰੀ ਗੱਲ ਅਮਰੀਕਾ ਦੀ ਮੀਡੀਆ ਨੂੰ ਲੈ ਕੇ ਵੀ ਲਗਾਤਾਰ ਕਹੀ ਜਾਂਦੀ ਹੈ ਕਿ ਬਹੁਤ ਸਾਰੇ ਨਿਊਜ਼ਪੇਪਰ ਜਿਹੜੇ ਆ ਉਹ ਸਰਕਾਰਾਂ ਦੇ ਵੱਲ ਹੀ ਢੁਕਦੇ ਆ। ਤਾਂ ਦੱਸ ਦਈਏ ਕਿ ਕਈ ਨਿਊਜ਼ਪੇਪਰਾਂ ਦੇ ਵੱਡੇ ਜਿਹੜੇ ਜਿਹੜੇ ਉਹਨਾਂ ਦੇ ਮਾਲਕ ਨੇ ਉਹਨਾਂ ਨੂੰ ਵੱਡੇ ਅਹੁਦੇ ਵੀ ਦਿੱਤੇ ਗਏ ਆ ਟਰੰਪ ਸਰਕਾਰ ਨੇ। ਤਾਂ ਦੱਸ ਦਈਏ ਕਿ ਹੁਣ ਸਭ ਤੋਂ ਵੱਡੇ ਫੈਸਲੇ ਜਿਹੜੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਵਿੱਚ ਇੱਕ ਪਨਾਮਾ ਨਹਿਰ ਦਾ ਫੈਸਲਾ ਬਹੁਤ ਅਹਿਮ ਹੈ। Mexico ਨੂੰ ਲੈ ਕੇ ਜਿਹੜਾ ਫੈਸਲਾ ਕੀਤਾ ਗਿਆ, ਗਲਫ ਆਫ Mexico ਦਾ ਨਾਂ ਚੇਂਜ ਕਰਕੇ ਗਲਫ ਆਫ ਅਮਰੀਕਾ ਰੱਖ ਦਿੱਤਾ ਗਿਆ, ਤੇ ਜਿਹੜੇ ਨਸ਼ੇ ਨੂੰ ਲੈ ਕੇ ਨਸ਼ਾ ਪੈਡਲਰ ਜਿਹੜੇ ਸੀ ਉਹਨਾਂ ਨੂੰ ਦੱਸ ਦਈਏ ਕਿ ਮੈਕਸੀਕਨ ਨਸ਼ਾ ਤਸਕਰ ਜਿਹੜੇ ਸੀ ਉਹਨਾਂ ਨੂੰ ਹੁਣ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ। ਦੂਜੇ ਪਾਸੇ Mexico ਦੀ ਜਿਹੜੀ ਹੱਦ ਹੈ ਜਿਹੜੀ Mexico ਤੇ ਅਮਰੀਕਾ ਨੂੰ ਜੋੜਦੀ ਹੈ, ਜਿੱਥੋਂ ਤੁਹਾਨੂੰ ਪਤਾ ਕਿ ਕਿਸ ਪ੍ਰਕਾਰ ਇਲੀਗਲ ਮਾਈਗ੍ਰੈਂਟਸ ਜਾਂਦੇ ਆ ਟੱਪ ਟੱਪ ਕੇ ਉੱਥੋਂ, ਤੇ ਇੱਕ ਪਾਸੇ ਇਲੀਗਲ ਜਿਹੜਾ ਉੱਥੇ ਜਿੰਨਾ ਵੀ ਕੰਮ ਇਲੀਗਲ ਹੁੰਦਾ, ਤਾਂ ਉੱਥੇ ਜਿਹੜਾ ਹੁਣ ਐਮਰਜੈਂਸੀ ਐਲਾਨ ਦਿੱਤੀ ਹੈ ਤਾਂ ਕਿ ਕੋਈ ਵਾਪਸ ਅਮਰੀਕਾ ਦੇ ਵਿੱਚ ਨਾ ਆ ਸਕੇ ਡੌਂਕੀ ਲਗਾ ਕੇ। ਪਹਿਲਾਂ ਤੁਹਾਨੂੰ ਪਤਾ ਕਿ ਕਿਸ ਪ੍ਰਕਾਰ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਜਿਹੜੇ ਡੰਕੀਆਂ ਲਾ ਲਾ ਕੇ ਸਾਡੇ ਦੇਸ਼ ਦੇ ਵਿੱਚ ਵੜਦੇ ਆ, ਸਾਡੇ ਦੇਸ਼ ਨੂੰ ਖਰਾਬ ਕਰਦੇ ਆ, ਚਾਹੇ ਉਹ ਲੀਗਲ ਮਾਈਗ੍ਰੈਂਟਸ ਹੋਣ ਜਾਂ ਫਿਰ ਇਲੀਗਲ ਜਿਹੜੇ ਏਜੰਟਸ ਨੇ, ਉਹਨਾਂ ਨੂੰ ਲੈ ਕੇ ਵੀ ਉਹਨੇ ਕਿਹਾ ਸੀ ਡੋਨਾਲਡ ਟਰੰਪ ਨੇ ਕਿ ਅਸੀਂ ਨਕੇਲ ਕਸਾਂਗੇ ਭਾਈ, ਸੁਣ ਲਓ ਧਿਆਨ ਦੇ ਨਾਲ। ਹੁਣ ਤੁਹਾਨੂੰ ਦੱਸ ਦਈਏ ਕਿ ਨਕੇਲ ਕੱਸੀ ਗਈ। ਹਾਲਾਂਕਿ ਡੋਨਾਲਡ ਟਰੰਪ ਦਾ ਜਿਹੜਾ ਇਨੌਗਰੇਸ਼ਨ ਪ੍ਰੋਗਰਾਮ ਸੀ, ਜਿਹੜਾ ਹੈ ਉਹਨਾਂ ਦੀ ਓਥ ਸੈਰਾਮਨੀ ਸੀ, ਇਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਰਹੀ, ਕਿਉਂਕਿ ਜਿਸ ਹਿਸਾਬ ਦੇ ਨਾਲ ਇਸ ਵਾਰ ਅਮਰੀਕਾ ਦੇ ਵਿੱਚ ਕਾਰਪੋਰੇਟਸ ਦਾ ਐਂਟਰ ਜਿਹੜਾ ਇੰਟਰਵੈਂਸ਼ਨ ਜਿਹੜੀ ਹੋਈ ਹੈ, ਜਿਸ ਪ੍ਰਕਾਰ ਕਾਰਪੋਰੇਟਸ ਇੰਨੇ ਜ਼ਿਆਦਾ ਗਿਆ, ਤੁਸੀਂ ਦੇਖੋ ਕੱਲ ਜਿਹੜਾ ਸਹੁੰ ਚੁੱਕੀ ਤਾਂ ਸਭ ਤੋਂ ਵੱਡੇ ਜਿੰਨੇ ਮਿਲਨੇਰੀਅਰ ਜਿੰਨੇ ਬਿਲਨੇਰੀਅਰ ਸੀ ਸਾਰੇ ਜਿਹੜੇ ਉੱਥੇ ਪਹੁੰਚੇ। ਜੇ ਚਾਹੇ ਗੱਲ ਕਰ ਲਓ ਤੁਸੀਂ ਐਲਨ ਮਸਕ, ਉਹ ਵੀ ਕਾਰਪੋਰੇਟ ਘਰਾਣੇ ਨਾਲ ਸੰਬੰਧ ਰੱਖਦਾ, ਜੈਫ ਬੇਜੋਸ ਉਹ ਵੀ ਕਾਰਪੋਰੇਟ ਘਰਾਣੇ ਨਾਲ ਸੰਬੰਧ ਰੱਖਦਾ, ਸੁੰਦਰ ਪਿਚਾਈ ਲਗਾ ਲਓ ਗੂਗਲ ਦੇ ਸੀਈਓ ਨੇ ਜਿਹੜੇ, ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਅੰਬਾਨੀ ਵੀ ਖਾਸ ਤੌਰ ਤੇ ਉੱਥੇ ਪਹੁੰਚੇ। ਤਾਂ ਦੱਸ ਦਈਏ ਕਿ ਇਹ ਸਾਰਾ ਕੁਝ ਜਿਹੜਾ ਡੋਨਾਲਡ ਟਰੰਪ ਨੇ ਜਦੋਂ ਸਾਰੇ ਇਹ ਕਾਰਪੋਰੇਟਸ ਘਰਾਣੇ ਜਦੋਂ ਉੱਥੇ ਪਹੁੰਚੇ ਤਾਂ ਬਹੁਤ ਸਾਰੇ ਗੱਲਾਂ ਦੁਨੀਆ ਦੇ ਵਿੱਚ ਚੱਲਣ ਲੱਗੀਆਂ ਕਿ ਹੁਣ ਅਮਰੀਕਾ ਦੀ ਪੋਲਿਟਿਕਸ ਨੂੰ ਵੀ ਜਿਹੜਾ ਬਹੁਤ ਹੱਦ ਤੱਕ ਕਾਰਪੋਰੇਟ ਪ੍ਰਭਾਵਿਤ ਕਰੂਗਾ, ਕਿਉਂਕਿ ਜਦੋਂ ਐਲਨ ਮਸਕ ਇੰਨੇ ਜ਼ਿਆਦਾ, ਤੁਸੀਂ ਦੇਖੋ ਐਲਨ ਮਸਕ ਕਿੰਗ ਮੇਕਰ ਦੇ ਨਾਂ ਵਜੋਂ ਜਾਣਨ ਲੱਗ ਗਏ, ਐਲਨ ਮਸਕ ਨੂੰ ਕਿੰਗ ਮੇਕਰ ਕਿਹਾ ਜਾਣ ਲੱਗ ਗਿਆ, ਜਿਵੇਂ ਉਹਨਾਂ ਦੋ ਸੌ ਮਿਲੀਅਨ ਡਾਲਰ ਖਰਚ ਕੀਤਾ ਡੋਨਾਲਡ ਟਰੰਪ ਦੀ ਕੰਪੇਨ ਦੇ ਉੱਪਰ। ਤਾਂ ਦੱਸ ਦਈਏ ਕਿ ਇੱਕ ਪਾਸੇ ਇਹ ਵੀ ਗੱਲਾਂ ਹੁੰਦੀਆਂ ਕਿ ਅਡਾਨੀ ਦੇ ਉੱਪਰ ਜਿਹੜੇ ਚਾਰਜ ਲੱਗੇ ਸੀ, ਜਿਨ੍ਹਾਂ ਜਿਨ੍ਹਾਂ ਨੇ ਲਗਾਏ ਉਹ ਸਾਰਿਆਂ ਦੀ ਛੁੱਟੀ ਕਰਤੀ ਜੋ ਡੋਨਾਲਡ ਟਰੰਪ ਜਿੱਤੇ। ਤਾਂ ਉਹ ਦੇਖੋ ਤੁਸੀਂ ਗੱਲ ਇਹ ਕਿੱਥੇ ਲਿੰਕ ਕਰਦੀ ਹੈ, ਇਹ ਗੱਲ ਉੱਥੇ ਲਿੰਕ ਕਰਦੀ ਹੈ ਡੋਨਾਲਡ ਟਰੰਪ ਦਾ ਪਰਿਵਾਰ ਜਿਹੜਾ ਵੋਟਾਂ ਤੋਂ ਪਹਿਲਾਂ ਭਾਰਤ ਆਉਂਦਾ ਤੇ ਭਾਰਤ ਉਹਨਾਂ ਦੀ ਹਸਪਿਟੈਲਿਟੀ ਕੌਣ ਕਰਦਾ? ਅਹਿਮਦਾਬਾਦ ਦੇ ਵਿੱਚ ਅਡਾਨੀ ਗਰੁੱਪ, ਅਡਾਨੀ ਦੇ ਵੱਲੋਂ ਜਿਹੜਾ ਅਡਾਨੀ ਦੇ ਘਰ ਦੇ ਵਿੱਚ ਉਹ ਰਹੇ, ਸਾਰੀ ਹਸਪਿਟੈਲਿਟੀ ਉਹਨਾਂ ਨੇ ਕੀਤੀ। ਤਾਂ ਉਸ ਤੋਂ ਸਹਿਜ ਅੰਦਾਜ਼ਾ ਲਗਾਇਆ ਸਕਦਾ ਕਿ ਇੰਨੇ ਜ਼ਿਆਦਾ ਜਦੋਂ ਮੁਲਾਕਾਤਾਂ ਹੋਣ ਲੱਗ ਗਈਆਂ ਤਾਂ ਫਿਰ ਚਾਰਜਸ ਜਿਹੜੇ ਆ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਹੋਰ ਦੇਖਣ ਨੂੰ ਮਿਲੀ, ਪੀਐਮ ਮੋਦੀ ਨੂੰ ਨਹੀਂ ਬੁਲਾਇਆ ਗਿਆ। ਪੀਐਮ ਮੋਦੀ ਨੂੰ ਹਾਲਾਂਕਿ ਨਹੀਂ ਬੁਲਾਇਆ ਗਿਆ, ਪਰ ਜਿਹੜੇ ਜੈ ਸ਼ੰਕਰ ਸਾਡੇ ਵਿਦੇਸ਼ ਮੰਤਰੀ ਆ ਉਹਨਾਂ ਨੂੰ ਬੁਲਾਇਆ ਗਿਆ। ਤਾਂ ਬਹੁਤ ਸਾਰੀਆਂ ਗੱਲਾਂ ਚੱਲੀਆਂ ਕਿ ਜਿਸ ਹਿਸਾਬ ਦੇ ਨਾਲ ਯੂਰਪੀ ਯੂਨੀਅਨ ਨੂੰ ਲੈ ਕੇ, ਗ੍ਰੀਨਲੈਂਡ ਨੂੰ ਲੈ ਕੇ ਦਾਅਵੇ ਕੀਤੇ ਗਏ, ਬਿਆਨ ਦਿੱਤੇ ਗਏ ਡੋਨਾਲਡ ਟਰੰਪ ਦੇ ਵੱਲੋਂ, ਉਹ ਚੀਜ਼ਾਂ ਨੂੰ ਜੋੜ ਕੇ ਜੇ ਦੇਖਿਆ ਜਾਵੇ ਵੱਡੇ ਪਰਸਪੈਕਟਿਵ ਦੇ ਉੱਪਰ ਤਾਂ ਤੁਸੀਂ ਬਹੁਤ ਚੀਜ਼ਾਂ ਸਮਝ ਸਕਦੇ ਹੋ। ਜੋ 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 ਦੇਸ਼ ਜੋ ਜੋ ਦੇਸ਼ ਦੇ ਨੁਮਾਇੰਦੇ ਯੂਰਪੀਅਨ ਯੂਨੀਅਨ ਦਾ ਵਿਰੋਧ ਕਰਦੇ ਰਹੇ, ਉਹਨਾਂ ਸਾਰਿਆਂ ਨੂੰ ਸੱਦਿਆ ਡੋਨਾਲਡ ਟਰੰਪ ਨੇ, ਚਾਹੇ ਉਹ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮਿਲਾਨੀ ਕਿਉਂ ਨਾ ਹੋਵੇ। ਤਾਂ ਉਹਨਾਂ ਦੇ ਵੱਲੋਂ ਜਦੋਂ ਇੱਕ ਬਿਆਨ ਦਿੱਤਾ ਜਾਂਦਾ ਕਿ ਯੂਰਪੀਅਨ ਯੂਨੀਅਨ ਦੀ ਜਿਹੜੀ ਰਾਜਧਾਨੀ ਹੈ ਉਹ ਰੋਮ ਹੋਣੀ ਚਾਹੀਦੀ ਹੈ। ਪਿਛਲੇ ਦਿਨਾਂ ਦੇ ਵਿੱਚ ਇਹ ਬਿਆਨ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਰਿਹਾ ਜੀਓਪੋਲਿਟਿਕਸ ਦੇ ਵਿੱਚ, ਇਟਾਲੀਅਨ ਪ੍ਰਾਈਮ ਮਿਨਿਸਟਰ ਦੇ ਵੱਲੋਂ ਕਿਹਾ ਗਿਆ। ਹਜੇ ਤੱਕ ਕਿਸੇ ਨੇ ਨਹੀਂ ਕਹੀ ਸੀ ਇਹ ਗੱਲ। ਉਹਨਾਂ ਨੇ ਕਿਹਾ ਕਿ ਰੋਮ ਜਿਹੜਾ ਯੂਰਪੀਅਨ ਯੂਨੀਅਨ ਦੀ ਰਾਜਧਾਨੀ ਹੋਵੇ, ਕੈਪੀਟਲ ਹੋਵੇ। ਵੱਡੇ ਵੱਡੇ ਨਾਅਰੇ ਲਗਵਾਏ, ਵਾਰ-ਵਾਰ ਲੋਕਾਂ ਤੋਂ ਨਾਅਰੇ ਲਗਵਾਏ। ਤਾਂ ਉਹ ਚੀਜ਼ਾਂ ਕਹੀ ਜਾਂਦੀਆਂ ਸੀ ਕਿ ਇਹ ਕਿਤੇ ਨਾ ਕਿਤੇ ਟਰੰਪ ਦੇ ਆਉਣ ਦਾ ਅਸਰ ਹੀ ਦੇਖਿਆ ਜਾ ਰਿਹਾ, ਕਿਉਂਕਿ ਪਨਾਮਾ ਨਹਿਰ ਵੀ ਜੇ ਮਿਲ ਜਾਂਦੀ ਹੈ ਤਾਂ ਉਹਦੇ ਨਾਲ ਯੂਰਪੀਅਨ ਲਿੰਕ ਜਿਹੜਾ ਹੈਗਾ ਉੱਥੇ ਜਾਣਾ ਸੌਖਾ ਹੋ ਜਾਊਗਾ, ਦੇਸ਼ ਦੇ ਨਾਲ ਕਨੈਕਟੀਵਿਟੀ ਸੌਖੀ ਹੋ ਜੂ ਯੂਰਪੀਅਨ ਯੂਨੀਅਨ ਦੇ ਨਾਲ ਅਮਰੀਕਾ ਦੀ। ਤਾਂ ਦੱਸ ਦਈਏ ਕਿ ਦੂਜੇ ਪਾਸੇ ਸਭ ਤੋਂ ਪਹਿਲੀ ਮੀਟਿੰਗ ਜਦੋਂ ਹੁਣ ਹੋਣੀ ਹੈ, ਕੁਆਡਸ ਦੀ ਹੋਣੀ ਹੈ। ਕੁਆਡ ਕੀ ਹੈ? ਕੁਆਡ ਦੇ ਵਿੱਚ ਭਾਰਤ ਵੀ ਮੈਂਬਰ ਹੈ, ਜਾਪਾਨ ਵੀ ਮੈਂਬਰ ਹੈ, ਆਸਟ੍ਰੇਲੀਆ ਵੀ ਮੈਂਬਰ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਿੰਨਾਂ ਦੇ ਪ੍ਰਧਾਨ ਮੰਤਰੀ ਨਹੀਂ ਆਏ। ਇਹਨਾਂ ਤਿੰਨਾਂ ਦੇ ਕੌਣ ਆਏ? ਵਿਦੇਸ਼ ਮੰਤਰੀ। ਕਿਉਂ? ਕਿਉਂਕਿ ਕੁਆਡ ਦੇ ਵਿੱਚ ਵੀ ਤੁਸੀਂ ਦੇਖੋ ਜਦੋਂ ਬੈਠਣਗੇ, ਵਿਦੇਸ਼ ਮੰਤਰੀ ਹੀ ਉੱਥੇ ਬੈਠਣਗੇ। ਤਾਂ ਦੱਸ ਦਈਏ ਕਿ ਨਾਲ ਹੀ ਉਹ ਕੁਆਡ ਮੀਟਿੰਗ ਦੇ ਵਿੱਚ ਚਾਈਨਾ ਨੂੰ ਲੈ ਕੇ, ਚਾਈਨਾ ਦੇ ਸਮੁੰਦਰੀ ਗਤੀਵਿਧੀਆਂ ਨੂੰ ਲੈ ਕੇ ਜਿਹੜਾ ਨਕੇਲ ਕੱਸਣ ਦੇ ਲਈ ਅਮਰੀਕਾ ਦੇ ਵੱਲੋਂ ਚਰਚਾਵਾਂ ਕੀਤੀਆਂ ਜਾਣਗੀਆਂ ਇਸ ਮੀਟਿੰਗ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਡੋਨਾਲਡ ਟਰੰਪ ਦੇ ਵੱਲੋਂ ਵੱਡੇ ਐਲਾਨ ਕੀਤੇ ਗਿਆ। ਪਨਾਮਾ ਨਹਿਰ ਨੂੰ ਲੈ ਕੇ ਕਿਹਾ ਗਿਆ, Mexico ਨੂੰ ਚੇਤਨ ਕੀਤਾ ਗਿਆ, ਵਾਰਨ ਕਰ ਦਿੱਤਾ ਗਿਆ Mexico ਨੂੰ ਕਿ ਭਾਈ ਹੁਣ ਤੁਸੀਂ ਸੁਧਰ ਜਾਓ, ਇਲੀਗਲ ਮਾਈਗ੍ਰੈਂਟਸ ਇੱਧਰ ਨਹੀਂ ਆ ਸਕਦੇ, ਐਮਰਜੈਂਸੀ ਵਧਾਤੀ ਹੈ Mexico ਦੇ ਬਾਰਡਰ ਦੇ ਉੱਪਰ ਜਿਹੜਾ ਅਮਰੀਕਾ ਦੇ ਨਾਲ ਲੱਗਦਾ। ਤਾਂ ਤਮਾਮ ਗੱਲਾਂ ਜਿਹੜੀਆਂ ਡੋਨਾਲਡ ਟਰੰਪ ਨੇ ਦੁਨੀਆ ਨੂੰ ਹਿਲਾਉਣ ਵਾਲੀਆਂ ਇਹ ਕੀਤੀਆਂ। ਪਹਿਲੇ ਦਿਨ ਹੀ ਵੱਡੇ ਫੈਸਲੇ ਟਰਾਂਸਜੈਂਡਰ ਨੂੰ ਲੈ ਕੇ, ਜਿੱਥੇ ਦੁਨੀਆ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਜਿੱਥੇ ਦੁਨੀਆ ਇੱਕ ਬਹੁਤ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਫਰੀਡਮ ਦੀ ਗੱਲ, ਟਰਾਂਸਜੈਂਡਰ ਆਪਣਾ ਵਿਰੋਧ ਕਰਦੇ। ਹਾਲਾਂਕਿ ਡੋਨਾਲਡ ਟਰੰਪ ਦੀ ਸਹੁੰ ਚੁੱਕ ਸਮਾਗਮ ਦਾ ਵੀ ਬਹੁਤ ਵਿਰੋਧ ਹੋਇਆ। ਇਹ ਵੀ ਗੱਲ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਦੇ ਦੇਸ਼ ਦੇ ਵਿੱਚ ਹੀ ਡੋਨਾਲਡ ਟਰੰਪ ਦਾ ਵਿਰੋਧ ਹੋਇਆ ਜਿਸ ਦਿਨ ਉਹ ਸਹੁੰ ਚੁੱਕ ਸਮਾਗਮ ਉਹਨਾਂ ਦਾ ਹੋਣਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਟਰਾਂਸਜੈਂਡਰ ਨੂੰ ਜਿਹੜਾ ਲੈ ਕੇ ਬਹੁਤ ਵੱਡਾ ਬਿਆਨ ਦਿੱਤਾ ਗਿਆ, ਪਰ ਟਿਕਟੌਕ ਦੇ ਮਾਲਕ ਉੱਥੇ ਪਹੁੰਚੇ ਹੋਏ ਸੀ। ਟਿਕਟੌਕ ਨੂੰ ਪਹਿਲਾਂ ਬੈਨ ਕੀਤਾ ਗਿਆ, ਤੁਸੀਂ ਦੇਖੋ ਪਹਿਲਾਂ ਬਿਆਨ ਆਇਆ ਕਿ ਬੈਨ ਕਰ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਉਹ ਪਾਬੰਦੀ ਹਟਾ ਦਿੱਤੀ ਜਾਂਦੀ ਹੈ ਕੁਝ ਸ਼ਰਤਾਂ ਦੇ ਉੱਪਰ। ਤੇ ਹੁਣ ਜਦੋਂ ਸਹੁੰ ਚੁੱਕ ਸਮਾਗਮ ਸੀ ਤਾਂ ਉਹਦੇ ਵਿੱਚ ਟਿਕਟੌਕ ਦੇ ਮਾਲਕ ਵੀ ਮੌਜੂਦ ਸੀ। ਡੋਨਾਲਡ ਟਰੰਪ ਦੇ ਇਹਨਾਂ ਫੈਸਲਿਆਂ ਦੇ ਨਾਲ ਸਭ ਤੋਂ ਪਹਿਲਾ ਫੈਸਲਾ।